ਆਪਾਂ ਖੜੇ ਆ ਕੁਬੇਰ ਦੇ ਮੰਦਿਰ, ਜਾਂਦੇ ਹੋਏ ਰਸਤੇ ਵੀ ਰੁਕੇ ਸੀ, ਇੱਥੇ ਦਰਸ਼ਨ ਕਰਕੇ ਗਏ ਸੀ, ਪਰ ਵਾਪਸ ਆ ਰਹੇ ਆ। ਮੈਂ ਕਿਹਾ ਸੀ ਵੀ ਇੱਥੇ ਨਾ ਇੱਕ ਅਚਾਰਾਂ ਦੀ ਮੰਡੀ ਲੱਗਦੀ ਆ। ਪੁੱਛਦੇ ਆ ਬਾਈ ਜੀ ਨੂੰ।
ਨੋਰਮਲ ਜੀ ਦਾ ਹੈ।
ਬਾਈ ਜੀ, ਇਹ ਕਾਹਦਾ ਅਚਾਰ ਹੈ?
ये डेले को अचार है।
ਇਹ ਡੇਲਿਆਂ ਦਾ ਅਚਾਰ ਹੈ?
इसमें चार पांच प्रकार का है।
ठीक है।
ये तो 150 रुपए, ये 200 रुपए, 250 रुपए, ये 300 रुपए।
अलग अलग रेट है इनका डेले का अचार। ਇਹ ਕਾਹਦਾ ਮੁਰੱਬਾ, ਅਚਾਰ ਹੈ? ਲਸਣ। ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ ਲਸਣ ਦਾ ਅਚਾਰ, ਹੈ ਨਾ? ਤੇ
ये झाड़ी करेला है, ये फ्रूट चटनी है, ये ढेवका है।
ਇਹ ਔਲਾ।
ये
ਦੋਸਤੋ, ਇਹ ਅਚਾਰ ਨਾ ਬਹੁਤ ਸ਼ੁੱਧ ਹੈ, ਜੇ ਲਿਜਾਣਾ ਹੋਵੇ ਘਰ ਵਾਸਤੇ। ਰੇਟ ਥੋੜਾ ਜ਼ਰੂਰ ਮਹਿੰਗਾ ਪਊਗਾ, ਬਟ ਲੇਕਿਨ ਪਰਿਵਾਰ ਦੇ ਵਿੱਚ ਖਾਣ ਵਾਲੀ ਚੀਜ਼ ਹੈ। ਹੁਣ ਇਹ ਚੈਰੀ ਦਾ ਮੁਰੱਬਾ, ਇਹ ਅੰਬ ਦਾ, ਇਹ ਭਾਜੀ ਕਾਹਦਾ ਹੈ? ਇਹ ਫਰੂਟ ਦੀ ਚਟਨੀ ਆ। ਤੇ ਇਹ ਵਾਲਾ?
हरड़ का मुरब्बा है।
ਹਰੜ ਦਾ ਮੁਰੱਬਾ, ਅੱਛਾ, ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ ਹਰੜ ਦਾ ਮੁਰੱਬਾ ਪੇਟ ਵਾਸਤੇ। ਆਪਣਾ ਐਪਲ ਦਾ ਮੁਰੱਬਾ, ਬਾਂਸ ਦਾ ਮੁਰੱਬਾ, ਬਾਂਸ ਦੇ ਵਿੱਚ ਕਈ ਆਈਟਮਾਂ ਆ ਜਾਂਦੀਆਂ।
आंवले का मुरब्बा, बांस का मुरब्बा। सेब का है।
ਇਹ ਫਿਰ ਸੇਬ ਦਾ ਆ ਗਿਆ। ਇਹ ਬੇਲਗਿਰੀ ਦਾ ਆ ਗਿਆ।
ये गाजर का मुरब्बा है, ये सुहांजना है।
ਗਾਜਰ ਦਾ ਮੁਰੱਬਾ। ਮੈਂ ਕਿਹਾ ਕਿਹੜੀ ਚੀਜ਼ ਹੈ ਤੁਹਾਨੂੰ ਜਿਹੜੀ ਚਾਹੀਦੀ ਆ, ਉਹ ਮਿਲੂਗੀ।